ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਲੋ ਵੀ ਦੋਸਤੋ, ਤੁਹਾਨੂੰ ਆਪਾਂ ਇੱਕ ਹੋਰ ਬਹੁਤ ਵੱਡੀ ਖੁਸ਼ਖਬਰੀ ਦੇਣ ਜਾ ਰਹੇ ਹਾਂ ਇਸ ਵੀਡੀਓ ਦੇ ਵਿੱਚ। ਦੋਸਤੋ, ਚੌਥਾ ਕਬੱਡੀ ਕੱਪ ਕਰਾਇਆ ਜਾ ਰਿਹਾ ਪਿੰਡ ਸਿਹਾਲ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਤੇ ਦੋਸਤੋ, ਇਹ ਸੰਗਰੂਰ ਜ਼ਿਲ੍ਹੇ ਦਾ ਸਭ ਤੋਂ ਵੱਡਾ ਕਬੱਡੀ ਕੱਪ ਆ, ਬਹੁਤ ਮਸ਼ਹੂਰ ਕਬੱਡੀ ਕੱਪ ਆ ਪਿੰਡ ਸਿਹਾਲ ਦਾ। ਤੇ ਇਹ ਇਸ ਵਾਰ ਮਿਤੀ 1 ਫਰਵਰੀ 2024 ਨੂੰ ਕਰਾਇਆ ਜਾਵੇਗਾ। ਤੇ ਪਹਿਲਾਂ ਇਸ ਟੂਰਨਾਮੈਂਟ ਦੀ ਡੇਟ ਸੀ ਜਿਹੜੀ, ਉਹ 4 ਫਰਵਰੀ 2024 ਰੱਖਤੀ ਸੀ ਤੇ ਕੁਝ ਕਾਰਨਾਂ ਕਰਕੇ ਇਸ ਟੂਰਨਾਮੈਂਟ ਦੀ ਡੇਟ ਚੇਂਜ ਕਰਨੀ ਪਈ ਤੇ ਹੁਣ 1 ਫਰਵਰੀ 2024 ਨੂੰ ਹੋਵੇਗਾ ਪਿੰਡ ਸਿਹਾਲ ਦਾ ਕਬੱਡੀ ਕੱਪ। ਤੇ ਦੋਸਤੋ, ਸੱਦੀਆਂ ਹੋਈਆਂ ਅੱਠ ਕਲੱਬਾਂ ਦੇ ਮੈਚ ਕਰਵਾਏ ਜਾਣਗੇ ਤੇ ਫਸਟ ਪ੍ਰਾਈਜ਼ ਹੋਵੇਗਾ 2 ਲੱਖ ਤੇ ਸੈਕੰਡ ਪ੍ਰਾਈਜ਼ ਹੋਵੇਗਾ 1.5 ਲੱਖ ਅਤੇ ਬੈਸਟ ਰੇਡਰ ਤੇ ਜਾਫੀ ਨੂੰ 1-1 ਲੱਖ ਰੁਪਏ ਦੀ ਨਗਦ ਰਾਸ਼ੀ ਨਾਲ ਵਿਸ਼ੇਸ਼ ਸਨਮਾਨਿਤ ਕੀਤਾ ਜਾਵੇਗਾ। ਤੇ ਦੋਸਤੋ, ਇਸ ਟੂਰਨਾਮੈਂਟ ਉੱਤੇ ਦੁਨੀਆ ਦਾ ਮਹਾਨ ਜਾਫੀ ਪਾਲਾ ਜਲਾਲਪੁਰੀਆ ਪਹਿਲਾ ਮੈਚ ਖੇਡੂਗਾ 1 ਫਰਵਰੀ 2024 ਨੂੰ ਪਿੰਡ ਸਿਹਾਲ ਦੇ ਵਿੱਚ। ਤੇ ਨਾਲ ਹੀ ਦੁੱਲਾ ਬੱਗੇ ਪਿੰਡ ਵਾਲਾ ਵੀ ਪਹੁੰਚ ਰਿਹਾ ਇਸ ਟੂਰਨਾਮੈਂਟ ਉੱਤੇ। ਤੇ ਹੋਰ ਵੀ ਕਬੱਡੀ ਦੇ ਵੱਡੇ ਮੱਲ ਜਿਵੇਂ ਪੱਪੂ ਚੂੜ ਚੱਕੀਆ, ਏਕਮ ਹਠੂਰ ਤੇ ਨਾਲ ਹੀ ਦੋਸਤੋ ਫਰਿਆਦ ਅਲੀ, ਇੰਦਰਜੀਤ ਕਲਸੀਆਂ, Shilu Haryana, ਜੱਗਾ ਚਿੱਟੀ, ਅੰਬਾ ਸੁਰ ਸਿੰਘ, ਜੱਸੀ ਧੂੜ, ਸੰਦੀਪ ਲੁੱਦਰ, ਅਰਸ ਚੋਲਾ ਸਾਹਿਬ, ਕਬੱਡੀ ਦੀ ਸਾਰੀ ਕਰੀਮ ਪਹੁੰਚ ਰਹੀ ਹੈਗੀ। ਬਹੁਤ ਵੱਡਾ ਕਬੱਡੀ ਕੱਪ ਹੈ ਇਹ ਸੰਗਰੂਰ ਜ਼ਿਲ੍ਹੇ ਦਾ। ਤੇ ਦੋਸਤੋ, ਆਰਨੇਤ ਦਾ ਖੁੱਲ੍ਹਾ ਅਖਾੜਾ ਹੋਵੇਗਾ ਤੇ ਦਰਸ਼ਕਾਂ ਲਈ ਪੂਰਾ ਲੰਗਰ ਦਾ ਪ੍ਰਬੰਧ ਆ, ਪੂਰਾ ਐਨ ਸਿਰੇ ਦੇ ਪ੍ਰਬੰਧ ਨੇ ਇਸ ਵਾਰ ਸਿਹਾਲ ਦੇ ਕਬੱਡੀ ਕੱਪ ਤੇ। ਜਿੰਨੇ ਵੀ ਸੰਗਰੂਰ ਦੇ ਨੇੜਲੇ ਪਿੰਡਾਂ ਵਾਲੇ ਵੀਰ ਨੇ, ਸਾਰੇ ਇਸ ਟੂਰਨਾਮੈਂਟ ਉੱਤੇ ਜ਼ਰੂਰ ਪਹੁੰਚਿਓ। ਤੇ ਦੋਸਤੋ, ਹੋਰ ਵੀ ਕਬੱਡੀ ਦੇ ਵੱਡੇ ਮੱਲ ਪਹੁੰਚ ਰਹੇ ਨੇਗੇ। ਬਾਕੀ ਸਿਹਾਲ ਦੇ ਕਬੱਡੀ ਕੱਪ ਦੀ ਹਰੇਕ ਅਪਡੇਟ ਤੁਹਾਨੂੰ ਟਾਈਮ ਸਿਰ ਮਿਲਦੀ ਰਹੂਗੀ ਆਪਣੇ ਇਸ YouTube channel ਤੇ। ਇਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਸਿਹਾਲ ਦੇ ਕਬੱਡੀ ਕੱਪਾਂ ਦੀਆਂ ਜਿੰਨੀਆਂ ਵੀ ਇਨਫੋਰਮੇਸ਼ਨਾਂ ਹੋਣਗੀਆਂ, ਜਿੰਨੇ ਵੀ ਪਲੇਅਰਾਂ ਬਾਰੇ ਅਪਡੇਟ ਹੋਊਗੀ, ਉਹ ਸਾਰੀ ਮਿਲ ਸਕੇ।